ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਰਾਹੁਲ ਸ਼ਰਮਾ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਡਿਸਟ੍ਰਿਕਟ ਸੰਗਰੂਰ ਤੋਂ ਆਇਆ ਸਰ ਮੈਂ। ਜਿੱਦਾਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ, ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਯੁਕਤੀ ਪੱਤਰ ਲੈਣ।
ਅੱਛਾ।
ਹਾਂਜੀ ਹਾਂ ਸਰ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ।
ਕਿੱਥੇ ਚਲਾ ਗਿਆ ਸੀ?
ਮੈਂ ਇਟਲੀ ਗਿਆ ਸੀ ਸਰ।
ਅੱਛਾ, ਫਿਰ ਜਦੋਂ ਪਤਾ ਲੱਗਿਆ ਵੀ
ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ। ਮੈਂ ਘਰੇ ਹਲੇ ਗਿਆ ਨਹੀਂ ਸਰ।
ਉਹ ਅੱਛਾ।
ਹਾਂਜੀ, ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ, ਕੱਲ੍ਹ ਹੀ ਆਇਆ ਹਲੇ ਮੈਂ chandigarh। ਹਾਂ, ਹਾਂਜੀ ਸਰ।
ਕਮਾਲ।
ਦਿੱਲੀ ਤੋਂ ਸਿੱਧਾ ਸਿੱਧਾ chandigarh ਹੀ ਆਇਆ ਸਰ ਮੈਂ।
ਵਾਹ ਵਾਹ।
ਹਾਂ, ਹੁਣ ਨਿਯੁਕਤੀ ਪੱਤਰ ਲੈ ਕੇ ਜਾਊਂਗਾ ਸਰ। ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਬਹੁਤ ਮਿਹਰਬਾਨੀ।
ਮੇਰੇ ਤੇ ਮੇਰੇ ਪਰਿਵਾਰ ਵੱਲੋਂ thank you sir.
Good luck, good luck.
ਬਹੁਤ ਬਹੁਤ ਸ਼ੁਕਰੀਆ ਜੀ। ਸਾਰੇ ਹੀ ਉਮੀਦਵਾਰਾਂ ਦੀ ਇੱਕ ਗਰੁੱਪ ਫੋਟੋ ਮੁੱਖ ਮਹਿਮਾਨ ਜੀ ਨਾਲ ਹੋਏਗੀ। ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਸੈਂਟਰ 'ਚ ਆ ਜਾਣ ਕਿਰਪਾ ਕਰਕੇ, ਦੋ ਲਾਈਨਾਂ ਬਣਾ ਲਿਓ ਜੀ। ਮੁੱਖ ਮਹਿਮਾਨ ਜੀ ਨਾਲ ਇੱਕ ਯਾਦਗਾਰੀ ਫੋਟੋ ਹੋਏਗੀ। ਇਹ ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਪਿਛਲੇ ਲਗਭਗ 2.5 ਸਾਲਾਂ ਦੇ ਵਕਤ ਵਿੱਚ ਸੂਬੇ ਦੇ ਲਗਭਗ 49,000 ਯੋਗ ਉਮੀਦਵਾਰਾਂ ਨੂੰ ਪਾਰਦਰਸ਼ੀ ਢੰਗ ਦੇ ਨਾਲ ਸਰਕਾਰੀ ਨੌਕਰੀਆਂ ਮਿਲੀਆਂ ਨੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਰਾਹੁਲ ਸ਼ਰਮਾ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਡਿਸਟ੍ਰਿਕਟ ਸੰਗਰੂਰ ਤੋਂ ਆਇਆ ਸਰ ਮੈਂ। ਜਿੱਦਾਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ, ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਯੁਕਤੀ ਪੱਤਰ ਲੈਣ।
ਅੱਛਾ।
ਹਾਂਜੀ ਹਾਂ ਸਰ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ।
ਕਿੱਥੇ ਚਲਾ ਗਿਆ ਸੀ?
ਮੈਂ ਇਟਲੀ ਗਿਆ ਸੀ ਸਰ।
ਅੱਛਾ, ਫਿਰ ਜਦੋਂ ਪਤਾ ਲੱਗਿਆ ਵੀ
ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ। ਮੈਂ ਘਰੇ ਹਲੇ ਗਿਆ ਨਹੀਂ ਸਰ।
ਉਹ ਅੱਛਾ।
ਹਾਂਜੀ, ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ, ਕੱਲ੍ਹ ਹੀ ਆਇਆ ਹਲੇ ਮੈਂ chandigarh. ਹਾਂ, ਹਾਂਜੀ ਸਰ।
ਕਮਾਲ।
ਦਿੱਲੀ ਤੋਂ ਸਿੱਧਾ ਸਿੱਧਾ chandigarh ਹੀ ਆਇਆ ਸਰ ਮੈਂ।
ਵਾਹ ਵਾਹ।
ਹਾਂ, ਹੁਣ ਨਿਯੁਕਤੀ ਪੱਤਰ ਲੈ ਕੇ ਜਾਊਂਗਾ ਸਰ। ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਬਹੁਤ ਮਿਹਰਬਾਨੀ।
ਮੇਰੇ ਤੇ ਮੇਰੇ ਪਰਿਵਾਰ ਵੱਲੋਂ thank you sir.
Good luck, good luck.
ਬਹੁਤ ਬਹੁਤ ਸ਼ੁਕਰੀਆ ਜੀ। ਸਾਰੇ ਹੀ ਉਮੀਦਵਾਰਾਂ ਦੀ ਇੱਕ ਗਰੁੱਪ ਫੋਟੋ ਮੁੱਖ ਮਹਿਮਾਨ ਜੀ ਨਾਲ ਹੋਏਗੀ। ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਸੈਂਟਰ 'ਚ ਆ ਜਾਣ ਕਿਰਪਾ ਕਰਕੇ, ਦੋ ਲਾਈਨਾਂ ਬਣਾ ਲਿਓ ਜੀ। ਮੁੱਖ ਮਹਿਮਾਨ ਜੀ ਨਾਲ ਇੱਕ ਯਾਦਗਾਰੀ ਫੋਟੋ ਹੋਏਗੀ।
ਇਹ ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਪਿਛਲੇ ਲਗਭਗ 2.5 ਸਾਲਾਂ ਦੇ ਵਕਤ ਵਿੱਚ ਸੂਬੇ ਦੇ ਲਗਭਗ 49,000 ਯੋਗ ਉਮੀਦਵਾਰਾਂ ਨੂੰ ਪਾਰਦਰਸ਼ੀ ਢੰਗ ਦੇ ਨਾਲ ਸਰਕਾਰੀ ਨੌਕਰੀਆਂ ਮਿਲੀਆਂ ਨੇ। ਜ਼ੋਰਦਾਰ ਤਾੜੀਆਂ। ਬਹੁਤ ਬਹੁਤ ਧੰਨਵਾਦ ਸਰ। ਸਾਰੇ ਉਮੀਦਵਾਰ ਆਪੋ ਆਪਣੀਆਂ ਸੀਟਾਂ ਗ੍ਰਹਿਣ ਕਰ ਲੈਣ। ਹੁਣ ਮੈਂ ਬਹੁਤ ਹੀ ਸਤਿਕਾਰ ਦੇ ਨਾਲ ਅੱਜ ਦੇ ਮੁੱਖ ਮਹਿਮਾਨ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ ਅਤੇ ਨਵ ਨਿਯੁਕਤ ਨੌਜਵਾਨਾਂ ਨੂੰ ਅਸ਼ੀਰਵਾਦ ਦੇਣ।
ਅੱਜ ਦੇ ਇਸ ਬਹੁਤ ਹੀ ਭਾਗਾਂ ਭਰੇ ਦਿਨ ਤੇ ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਰੋਜ਼ਗਾਰ ਤੇ ਲੱਗੇ ਨੇ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਵਧਾਈਆਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਿਜਲੀ ਮੰਤਰੀ ਜੋ ਕਿ ਜੰਡਿਆਲਾ ਗੁਰੂ ਹਲਕੇ ਤੋਂ ਐਮਐਲਏ ਨੇ ਹਰਭਜਨ ਸਿੰਘ ਜੀ, ਸਾਡੇ ਬਲਦੇਵ ਸਿੰਘ ਸਰਾਂ ਜੀ ਜਿਹੜੇ ਸੀਐਮਡੀ ਨੇ ਬਿਜਲੀ ਬੋਰਡ ਦੇ, ਰਾਹੁਲ ਤਿਵਾੜੀ ਜੀ ਜਿਹੜੇ ਸੈਕਟਰੀ ਨੇ ਬਿਜਲੀ ਬੋਰਡ ਦੇ, ਸਾਡੇ ਸੁਰ ਸਿੰਘ ਵਾਲਾ ਜਿਹੜੇ ਕਿ ਚੇਅਰਮੈਨ ਨੇ, ਮੈਂਬਰ ਨੇ, ਡਾਇਰੈਕਟਰ ਨੇ ਔਰ ਬਿਜਲੀ।